ਮੋਟਾਪੇ ਦੀ ਜੜ੍ਹ ਹੈ ਫੈਟ ਸੈਲਸ।
ਠੀਕ ਹੈ।
ਫੈਟ ਕਿੱਦਾਂ ਬਣਦਾ ਬਾਡੀ ਦੇ ਅੰਦਰ? ਫੈਟ ਦੀ ਪਰਫਾਰਮੈਂਸ ਜਿਹੜੀ ਬਾਡੀ ਦੇ ਅੰਦਰ ਫੈਟ ਦੀ ਐਂਟਰੀ ਕਿੱਥੋਂ ਹੁੰਦੀ ਹੈ? ਜਿਹੜਾ ਪੇਟ ਆਪਣਾ ਲਟਕਦਾ, ਪੇਟ ਬਾਹਰ ਨੂੰ ਆ ਜਾਂਦਾ, ਉਹ ਕਿੱਥੋਂ ਆਉਂਦਾ?
ਵੱਧ ਖਾ ਪੀ ਲੈਂਦੇ ਜੀ ਜਦੋਂ।
ਨਹੀਂ, ਉਹ ਤੁਹਾਡੇ ਮੈਟਾਬੋਲਿਜ਼ਮ ਦਾ ਸਾਰਾ ਖੇਲ ਹੈ ਜੀ। ਮੈਟਾਬੋਲਿਜ਼ਮ ਇਹ ਚੀਜ਼ ਹੈ ਵੀ ਜਦੋਂ ਤੁਸੀਂ ਕੋਈ ਵੀ ਚੀਜ਼ ਖਾਂਦੇ ਹੋ, ਜਦੋਂ ਤੁਹਾਨੂੰ ਹਜ਼ਮ ਨਹੀਂ ਹੁੰਦੀ, ਉਹ ਡਾਇਰੈਕਟਲੀ ਫੈਟ ਸੈੱਲ ਦੇ ਵਿੱਚ ਕਨਵਰਟ ਹੋ ਜਾਂਦੀ ਹੈ।
ਠੀਕ ਹੈ।
ਜਦੋਂ ਫੈਟ ਸੈੱਲ ਦੇ ਵਿੱਚ ਕਨਵਰਟ ਹੋ ਗਈ, ਉਹ ਬਾਡੀ ਨੇ ਤੁਸੀਂ ਖਾਣਾ ਖਾਧਾ, ਐਜ਼ it is ਚੁੱਕ ਕੇ ਉਹਨੂੰ ਸਟੋਰ ਮਾਰਿਆ।
ਠੀਕ ਹੈ।
ਜਿੱਦਾਂ ਤੁਹਾਡੀ ਮੋਬਾਈਲ ਦੀ ਮੈਮਰੀ ਨਹੀਂ ਫੁੱਲ ਹੋ ਜਾਂਦੀ, ਇਦਾਂ ਤੁਹਾਡੇ ਢਿੱਡ ਦੀ ਵੀ ਮੈਮਰੀ ਹੁੰਦੀ ਹੈ।
ਠੀਕ ਹੈ।
ਢਿੱਡ ਦੀ ਮੈਮਰੀ ਇਨ ਦਾ ਸੈਂਸ ਇਹ ਵੇ ਕਿ ਜਦੋਂ ਤੁਸੀਂ ਕੋਈ ਖਾਣਾ ਖਾਧਾ, ਜਦੋਂ ਉਹਨੂੰ ਤੁਸੀਂ ਪਚਾਇਆ ਹੀ ਨਹੀਂ, ਤੇ ਉਹਨੇ ਸਰੀਰ ਨੇ ਉਹਦੇ ਅੰਦਰ ਐਨਰਜੀ ਨਹੀਂ ਦੇਣੀ ਖਾਣੇ ਨਾਲ, ਤੁਹਾਨੂੰ ਐਕਟੀਵਿਟੀ ਕਰਨ ਦੇ ਕਾਬਿਲ ਨਹੀਂ। ਆਪਾਂ ਰੋਟੀ ਖਾਣ ਤੋਂ ਬਾਅਦ ਲਥਾਰਜਿਕ ਜਿਹਾ ਫੀਲ ਕਰਦੇ ਹਾਂ ਵੀ ਸੌਂ ਜਾਂਦੇ ਹਾਂ। ਰੋਟੀ ਖਾਣ ਤੋਂ ਬਾਅਦ ਤੇ ਬੰਦੇ ਨੂੰ ਐਨਰਜੀ ਆਣੀ ਚਾਹੀਦੀ ਹੈ, ਤੇਜ਼ੀ ਆਣੀ ਚਾਹੀਦੀ ਹੈ। ਉਹਦਾ ਮਤਲਬ ਇਹ ਵੇ ਕਿ ਤੁਹਾਨੂੰ ਬਦ ਹਜ਼ਮੀ ਦੀ ਸ਼ਿਕਾਇਤ ਹੈ, ਤੁਹਾਡਾ ਜਿਹੜਾ ਖਾਧਾ ਪੀਤਾ ਉਹ ਸਹੀ ਜਗ੍ਹਾ ਯੂਟਿਲਾਈਜ਼ ਨਹੀਂ ਹੋ ਰਿਹਾ, ਸਹੀ ਜਗ੍ਹਾ ਸਟੋਰ ਨਹੀਂ ਹੋ ਰਿਹਾ।